ਕੀ ਮੁੱਖ ਮੰਤਰੀ Bhagwant Maan ਨੂੰ ਬਦਲਿਆ ਜਾ ਰਿਹਾ? ਮੁੱਖ ਮੰਤਰੀ Bhagwant Maan ਨੂੰ ਹਟਾ ਕੇ ਕੁਲਤਾਰ ਸਿੰਘ ਸੰਧਵਾਂ ਨੂੰ ਮੁੱਖ ਮੰਤਰੀ ਜਾਂ ਕਾਰਜਕਾਰੀ ਮੁੱਖ ਮੰਤਰੀ ਲਾਇਆ ਜਾ ਰਿਹਾ? ਸਰਕਮਸਟੈਂਸਸ ਕੀ ਇਸ਼ਾਰਾ ਕਰਦੇ ਆ? ਹੁਣੇ ਹੁਣੇ ਚਰਚਾਵਾਂ ਬਹੁਤ ਤੇਜ਼ੀ ਦੇ ਨਾਲ ਅੱਗੇ ਵਧੀਆਂ ਨੇ। ਇੱਕ ਪਾਸੇ ਕੇਜਰੀਵਾਲ ਸਾਹਿਬ ਦਾ ਜੇਲ੍ਹ ਚੋਂ ਬਾਹਰ ਆਉਣਾ, ਮੁੱਖ ਮੰਤਰੀ Bhagwant Maan ਦੇ ਨਾਲ ਉੱਥੇ ਸਹੀ ਵਿਵਹਾਰ ਨਾ ਕੀਤਾ ਜਾਣਾ, ਉਹਨਾਂ ਨੂੰ ਬੋਲਣ ਦਾ ਮੌਕਾ ਨਾ ਦਿੱਤੇ ਜਾਣਾ, ਫਿਰ ਮੁੱਖ ਮੰਤਰੀ ਸਾਹਿਬ ਦਾ ਹਸਪਤਾਲ ਦੇ ਵਿੱਚ ਦਾਖਲ ਹੋ ਜਾਣਾ ਔਰ ਉਧਰ ਮੁੱਖ ਮੰਤਰੀ ਦੇ ਖਿਲਾਫ ਕੁਝ ਐਮਐਲਏਆਂ ਦੀ ਪੰਜਾਬ ਦੇ ਵਿੱਚ ਮੀਟਿੰਗ ਹੋਣੀ, ਫਿਰ ਦਿੱਲੀ ਦੇ ਵਿੱਚ ਜਾਣਾ, ਫਿਰ ਮੁੱਖ ਮੰਤਰੀ ਦਾ ਕਿਸੇ ਐਮਐਲਏ ਮੰਤਰੀ ਦੇ ਵੱਲੋਂ ਪਤਾ ਲੈਣ ਨਾ ਜਾਣਾ ਔਰ ਅਚਾਨਕ ਅੱਜ ਸੰਦੀਪ ਪਾਠਕ ਦੇ ਵੱਲੋਂ ਮੁੱਖ ਮੰਤਰੀ Bhagwant Maan ਦੇ ਨਾਲ ਮੁਲਾਕਾਤ ਕਰਨ ਜਾਣਾ, ਉਹ ਵੀ ਉਦੋਂ ਜਦੋਂ ਇਹ ਚਰਚਾ ਤੇਜ਼ੀ ਦੇ ਨਾਲ ਅੱਗੇ ਵਧੀ ਹੈ ਕਿ ਮੁੱਖ ਮੰਤਰੀ Bhagwant Maan ਨੂੰ ਹਟਾ ਕੇ ਸੰਧਵਾਂ ਸਾਹਿਬ ਨੂੰ ਲਾਇਆ ਜਾ ਸਕਦਾ ਹੈ ਔਰ ਉਹਨਾਂ ਦੇ ਕੋਲ ਸਿਕਿਉਰਿਟੀ ਪੁੱਜ ਗਈ ਹੈ। ਹੁਣ ਬਹੁਤ ਸਾਰੇ ਲੋਕ ਕਹਿੰਦੇ ਕਿ ਨਹੀਂ ਪੁੱਜੀ, ਪੁੱਜੀ ਕਿ ਨਹੀਂ ਪੁੱਜੀ, ਇਸ ਤੇ ਵੀ ਅਹਿਮ ਜਿਹੀ ਚਰਚਾ ਕਰਨੀ ਹੈ। ਔਰ ਇਹ ਵੀ ਗੱਲ ਪਤਾ ਲੱਗੀ ਹੈ ਕਿ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਵੀ ਨੌ ਕੁ ਵਜੇ ਕਹਿੰਦੇ ਤਾਜ ਹੋਟਲ ਚੰਡੀਗੜ੍ਹ ਪਹੁੰਚ ਜਾਣਗੇ, ਕੁਝ ਹੋਰ ਵੀ ਵੱਡੇ ਲੀਡਰ ਨੇ, ਮੀਟਿੰਗ ਹੋਣੀ ਹੈ। ਕੀ ਮੀਟਿੰਗ ਹੋਣੀ ਹੈ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂ। ਸਰ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਅਣਖੀ ਸਾਹਿਬ, ਇੱਕ ਪਾਸੇ ਚਰਚਾ ਦਾ ਅੱਗੇ ਵਧਣਾ ਕਿ ਮੁੱਖ ਮੰਤਰੀ Bhagwant Maan ਨੂੰ ਹਟਾਇਆ ਜਾ ਸਕਦਾ ਹੈ, ਕੁਲਤਾਰ ਸਿੰਘ ਸੰਧਵਾਂ ਨੂੰ ਲਾਇਆ ਜਾ ਸਕਦਾ ਹੈ ਕਾਰਜਕਾਰੀ ਜਾਂ ਮੁੱਖ ਮੰਤਰੀ ਪ੍ਰੋਪਰ, ਔਰ ਇਹ ਚਰਚਾ ਤੇਜ਼ੀ ਦੇ ਨਾਲ ਅੱਗੇ ਵਧੀ। ਅਚਾਨਕ ਪਤਾ ਲੱਗਿਆ ਕਿ ਸੰਦੀਪ ਪਾਠਕ ਹੋਰੀ ਜਿਹੜੇ ਆ ਉਹ ਮੁੱਖ ਮੰਤਰੀ Bhagwant Maan ਦਾ ਅਚਾਨਕ ਪਤਾ ਲੈਣ ਉੱਥੇ ਪਹੁੰਚ ਜਾਂਦੇ ਆ ਔਰ ਬਾਅਦ ਦੇ ਵਿੱਚ ਇਹ ਵੀ ਚਰਚਾ ਪਤਾ ਲੱਗੀ ਹੈ ਕਿ arvind kejriwal chandigarh ਪਹੁੰਚ ਰਹੇ ਆ ਔਰ ਤਾਜ ਹੋਟਲ ਦੇ ਵਿੱਚ ਠਹਿਰਨਗੇ, ਕੋਈ ਮੀਟਿੰਗ ਵੀ ਹੈ। ਹੁਣ ਇਹ ਮੀਟਿੰਗ ਹੈ ਜਾਂ ਫਿਰ ਮੁੱਖ ਮੰਤਰੀ Bhagwant Maan ਦਾ ਉਸ ਤੋਂ ਬਾਅਦ ਚ ਉਹਨਾਂ ਦੇ ਵੱਲੋਂ ਵੀ ਪਤਾ ਲਿਆ ਜਾਊਗਾ, ਇਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਹੈ। ਪਰ ਸੰਧਵਾਂ ਸਾਹਿਬ ਦੀ ਸਿਕਿਉਰਿਟੀ ਕਹਿੰਦੇ ਆ ਕਿ ਵਧੀਆ, ਸੱਤ ਅੱਠ ਗੱਡੀਆਂ ਦੱਸੀਆਂ ਜਾ ਰਹੀਆਂ। ਹਾਲਾਂਕਿ ਕੁਝ ਲੋਕ ਇਹ ਵੀ ਗੱਲਾਂ ਕਹਿ ਰਹੇ ਆ ਕਿ ਇੰਨੀ ਨਹੀਂ ਵਧੀ, ਕੁਝ ਲੋਕ ਇਹ ਵੀ ਗੱਲਾਂ ਕਹਿ ਰਹੇ ਆ ਕਿ ਸੰਧਵਾਂ ਸਾਹਿਬ ਨੇ ਸਿਕਿਉਰਿਟੀ ਰਿਵਿਊ ਦੇ ਲਈ ਐਪਲੀਕੇਸ਼ਨ ਪਾਈ ਸੀ, ਕੋਈ ਖਤਰਾ ਸੀ, ਇਸ ਕਰਕੇ ਥੋੜੀ ਸਿਕਿਉਰਿਟੀ ਵਧਾਈ ਗਈ ਹੈ। ਪਰ ਸਿਕਿਉਰਿਟੀ ਕਹਿੰਦੇ ਕਿ ਫਿਰ ਆਮ ਸਿਕਿਉਰਿਟੀ ਵਧਾਈ ਜਾਂਦੀ ਆ, ਉਹ ਵੀ ਸੱਤ ਅੱਠ ਗੱਡੀਆਂ ਦੀ ਨਹੀਂ ਵਧਾਈ ਜਾਂਦੀ ਹੁੰਦੀ। ਤੇ ਫਿਰ ਇਹ ਵੀ ਗੱਲ ਪਤਾ ਲੱਗ ਰਹੀ ਹੈ ਕਿ ਸੀਐਮ ਸਿਕਿਉਰਿਟੀ ਕਦੇ ਵੀ ਇਸ ਤਰੀਕੇ ਨਾਲ ਨਹੀਂ ਦਿੱਤੀ ਜਾਂਦੀ ਔਰ ਜੇ ਵਧਾਈ ਜਾਂਦੀ ਹੈ ਤਾਂ ਆਮ ਸਿਕਿਉਰਿਟੀ ਦਿੱਤੀ ਜਾਂਦੀ ਹੈ। ਇਹ ਸਰਕਮਸਟੈਂਸਸ ਕਿਸ ਓਰ ਇਸ਼ਾਰਾ ਕਰ ਰਹੇ ਹੈ? ਇੰਨੇ ਦਿਨਾਂ ਦਾ ਸੰਦੀਪ ਪਾਠਕ ਦਾ ਉੱਥੇ ਨਾ ਜਾਣਾ, ਅੱਜ ਉੱਥੇ ਜਾਣਾ ਸੰਦੀਪ ਪਾਠਕ ਉਹਨਾਂ ਦਾ ਹਸਪਤਾਲ ਦੇ ਵਿੱਚ, ਅੱਜ ਕੇਜਰੀਵਾਲ ਦੀ ਕਹਿੰਦੇ ਮੀਟਿੰਗ ਹੈ ਨੌ ਵਜੇ ਤਾਜ ਹੋਟਲ ਚੰਡੀਗੜ੍ਹ ਦੇ ਵਿੱਚ। ਤੇ ਕਿਵੇਂ ਦੇਖਦੇ ਹੋ, ਹੋ ਸਕਦਾ ਕਿ ਕੇਜਰੀਵਾਲ ਸਾਹਿਬ ਵੀ ਕੱਲ ਜਾਣ, ਪਰ ਹਾਲੇ ਤੱਕ ਕੋਈ ਨਹੀਂ ਗਿਆ, ਕਿਸੇ ਨੇ ਟਵੀਟ ਨਹੀਂ ਕੀਤਾ ਸਿਹਤ ਦਾ ਹਾਲ ਚਾਲ ਜਾਣਨ ਦੇ ਲਈ ਜਾਂ ਸਿਹਤ ਦੀ ਅਰਦਾਸ ਵਾਸਤੇ ਅੱਗੇ ਅਕਸਰ ਕਰਦੇ ਰਹਿੰਦੇ ਆ। ਕਿਵੇਂ ਦੇਖਦੇ ਹੋ ਚਰਚਾਵਾਂ ਜਿਹੜੀਆਂ ਅੱਗੇ ਵਧੀਆਂ ਨੇ?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਇਸ ਵੇਲੇ ਪੰਜਾਬ ਦੇ ਹਾਲਾਤ ਬਣੇ ਔਰ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਇਹ ਗੱਲਾਂ ਆ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਕੁਝ ਘੰਟਿਆਂ ਦੇ ਵਿੱਚ ਬਹੁਤ ਕੁਝ ਵੱਡਾ ਜਿਹੜਾ ਕੁਝ ਹੋ ਸਕਦਾ, ਉਹਦੇ ਸੰਦਰਭ ਦੇ ਵਿੱਚ ਤਾਂ ਸਭ ਤੋਂ ਪਹਿਲਾਂ ਜੇ ਮੈਂ ਤੁਹਾਡੇ ਸਵਾਲ ਦੇ ਜਵਾਬ ਦੇ ਸਟੈਪ ਬਾय ਸਟੈਪ ਜਵਾਬ ਦੇਵਾਂ, ਪਹਿਲੀ ਤੇ ਗੱਲ ਹੈ ਸੰਦੀਪ ਪਾਠਕ ਦਾ ਹਸਪਤਾਲ ਵਿੱਚ ਜਾਣਾ। ਮੁੱਖ ਮੰਤਰੀ ਸਾਹਿਬ ਨੂੰ ਹਸਪਤਾਲ ਵਿੱਚ ਦਾਖਲ ਹੋਇਆਂ ਤਿੰਨ ਜਾਂ ਚਾਰ ਦਿਨ ਹੋ ਚੱਲੇ ਆ। ਅਜੇ ਤੱਕ Aam Aadmi Party ਦਾ ਕੋਈ ਵੀ ਵੱਡਾ ਨੇਤਾ, Aam Aadmi Party ਦਾ ਵਿਧਾਇਕ, Aam Aadmi Party ਦਾ ਮੰਤਰੀ ਕੋਈ ਵੀ ਜਿਹੜਾ ਉਹਨਾਂ ਦਾ ਮੁੱਖ ਮੰਤਰੀ ਸਾਹਿਬ ਦਾ ਪਤਾ ਲੈਣ ਨਹੀਂ ਪਹੁੰਚਿਆ ਤੇ ਨਾ ਹੀ ਉਹਨਾਂ ਦਾ ਕੋਈ ਬਿਆਨ ਆਇਆ। ਤੇ ਜੇਕਰ ਸੰਦੀਪ ਪਾਠਕ ਹੋਣੀ ਉਸ ਹਸਪਤਾਲ ਦੇ ਵਿੱਚ ਪਹੁੰਚਦੇ ਆ ਤੇ ਜਿੱਥੇ ਮੁੱਖ ਮੰਤਰੀ ਸਾਹਿਬ ਦਾਖਲ ਨੇ, ਤੇ ਇਹਦਾ ਭਾਵ ਇਹ ਆ ਕਿ ਕੁਝ ਨਾ ਕੁਝ ਅੰਦਰ ਕੋਈ ਸੰਦੇਸ਼ ਜਿਹੜਾ ਹਾਈਕਮਾਨ ਵੱਲੋਂ ਆਇਆ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਦਿੱਤਾ ਜਾਣਾ ਹੈ। ਤੁਹਾਡੇ ਸਵਾਲ ਦਾ ਦੂਜਾ ਕਿ ਕੁਲਤਾਰ ਸੰਧਵਾਂ ਦੀ ਜਿਹੜੀ ਸਿਕਿਉਰਿਟੀ ਆ ਉਹ ਵਧਾ ਦਿੱਤੀ ਗਈ ਹੈ, ਬਿਲਕੁਲ ਜ਼ੈਡ ਪਲੱਸ ਸਿਕਿਉਰਿਟੀ ਜਿਹੜੀ ਦੇ ਦਿੱਤੀ ਗਈ ਹੈ। ਹਾਲਾਂਕਿ ਤੁਸੀਂ ਦੇਖ ਲਓ ਕਿ ਜਿਸ ਦਿਨ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਉਂਦੇ ਆ ਤਾਂ ਉਸ ਦਿਨ ਇਹ ਅਨੁਮਾਨ ਸੀ ਕਿ ਕੁਲਤਾਰ ਸੰਧਵਾਂ ਦੀ ਜਿਹੜੀ ਸਪੀਕਰ ਦੇ ਅਹੁਦੇ ਤੋਂ ਛੁੱਟੀ ਹੋ ਸਕਦੀ ਹੈ, ਕਿਉਂਕਿ ਜਿਹੜਾ ਬੀਤੇ ਦਿਨਾਂ ਦਾ ਵਿਧਾਨ ਸਭਾ ਦਾ ਇਜਲਾਸ ਉਹਨਾਂ ਨੇ ਇਸ ਤਰੀਕੇ ਨਾਲ ਬੁਲਾਇਆ ਕਿ ਜਿਹਦੇ ਵਿੱਚ ਉਹਨਾਂ ਨੇ ਆਪਣੀ ਹੀ ਪਾਰਟੀ ਦੇ ਵਿਧਾਇਕਾਂ ਨੂੰ ਇਸ ਤਰੀਕੇ ਨਾਲ ਬੋਲਣ ਦਾ ਮੌਕਾ ਦਿੱਤਾ ਕਿ ਉਹ ਸਰਕਾਰ ਦੀਆਂ ਕਮੀਆਂ ਜਿਹੜੀਆਂ ਉਹ ਉਜਾਗਰ ਕਰ ਸਕਣ ਜਾਂ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਲਿਆ ਸਕਣ। ਤੇ ਇਸ ਤਰੀਕੇ ਨਾਲ ਲੱਗਦਾ ਉਸ ਵਕਤ ਕੁਲਤਾਰ ਸੰਧਵਾਂ ਦੀ ਜਿਹੜੀ ਆਲੋਚਨਾ ਹੋਈ ਕਿ ਆਪਣੀ ਹੀ ਸਰਕਾਰ ਦੇ ਖਿਲਾਫ ਉਹਨਾਂ ਨੇ ਵਿਧਾਇਕਾਂ ਨੂੰ ਬੋਲਣ ਦਾ ਦਿੱਤਾ, ਲੱਗਦਾ ਇਹ ਸਾਰਾ ਕੁਝ ਇੱਕ ਫਿਕਸ ਮੈਚ ਸੀ ਤੇ ਸ਼ਾਇਦ ਤਾਂ ਹੀ ਇਹ ਗੱਲਾਂ ਉਸ ਵਕਤ ਕਰਵਾਈਆਂ ਗਈਆਂ, ਨਹੀਂ ਤਾਂ ਇੱਕ ਸਪੀਕਰ ਦੀ ਇੰਨੀ ਹਿੰਮਤ ਨਹੀਂ ਹੁੰਦੀ ਕਿ ਆਪਣੇ ਹੀ ਮੁੱਖ ਮੰਤਰੀ ਦੇ ਸਾਹਮਣੇ ਆਪਣੀ ਹੀ ਪਾਰਟੀ ਦੇ ਵਿਧਾਇਕਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ ਤੇ ਵਿਧਾਇਕ ਜਿਹੜੇ ਆਪਣੀ ਹੀ ਪਾਰਟੀ ਦਾ ਪਾਜ ਖੋਲ ਕੇ ਰੱਖਦੇ। ਉਦੋਂ ਇਸ ਤਰ੍ਹਾਂ ਲੱਗਦਾ ਸੀ ਸਪੀਕਰ ਦੇ ਕੁਲਤਾਰ ਸਿੰਘ ਸੰਧਵਾਂ ਦੀ ਇਸ ਕਾਰਵਾਈ ਨੂੰ ਜਾਂ ਇਸ ਗਤੀਵਿਧੀ ਨੂੰ ਕਾਂਗਰਸ Aam Aadmi Party ਦੀ ਜਿਹੜੀ ਹਾਈਕਮਾਨ ਆ ਬੜਾ ਸੀਰੀਅਸ ਲੈ ਰਹੀ ਤੇ ਉਹਨਾਂ ਦੇ ਸਪੀਕਰ ਦੇ ਅਹੁਦੇ ਦੀ ਛੁੱਟੀ ਹੋ ਸਕਦੀ ਹੈ। ਪਰ ਜਿਹੜੀਆਂ ਹੁਣ ਸਥਿਤੀਆਂ ਬਣੀਆਂ ਨੇ ਜਾਂ ਜਿਹੜੀਆਂ ਚਰਚਾਵਾਂ ਸਾਹਮਣੇ ਆ ਰਹੀਆਂ ਨੇ, ਸਿੱਧੂ ਜੀ, ਲੱਗਦਾ ਕਿ ਸਾਰਾ ਕੁਝ ਫਿਕਸ ਸੀ, ਸਾਰਾ ਕੁਝ ਇਸ਼ਾਰੇ ਤੇ ਹੋ ਰਿਹਾ ਸੀ, ਤਾਂ ਜੋ ਕੱਲ੍ਹ ਨੂੰ ਜੇਕਰ Bhagwant Maan ਉਹਨਾਂ ਨੂੰ ਫਾਰਗ ਕਰਨਾ ਪਵੇ ਤਾਂ ਇਹ ਗੱਲ ਕਹੀ ਜਾ ਸਕਦੀ ਹੈ ਕਿ ਤੁਹਾਡੀ ਹੀ ਪਾਰਟੀ ਦੇ ਵਿਧਾਇਕ ਤੁਹਾਡੇ ਹੀ ਖਿਲਾਫ ਜਿਹੜਾ ਉਹ ਬੋਲਦੇ ਪਏ ਆ। ਤੀਸਰੀ ਗੱਲ, ਹੁਣ ਜਿਸ ਤਰੀਕੇ ਦੀਆਂ ਇਸ ਵੇਲੇ ਖਬਰਾਂ ਨੇ ਕਿ ਕੁਲਤਾਰ ਸੰਧਵਾਂ ਦੀ ਸਿਕਿਉਰਿਟੀ ਜਿਹੜੀ ਵਧਾ ਦਿੱਤੀ ਗਈ ਹੈ, ਹਾਲਾਂਕਿ ਕੁਲਤਾਰ ਸੰਧਵਾਂ ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਮੇਰਾ ਕੋਈ ਮੁੱਖ ਮੰਤਰੀ ਬਣਨ ਦਾ ਇਰਾਦਾ ਨਹੀਂ। ਸਿੱਧੂ ਜੀ, ਤੁਹਾਨੂੰ ਯਾਦ ਹੋਊਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਸਾਈਡਲਾਈਨ ਕਰਨਾ ਸੀ, ਸਾਰੇ ਵਿਅਕਤੀ ਇਹ ਗੱਲ ਕਹਿੰਦੇ ਸੀ, ਹਾਂਜੀ ਵੀ ਅਸੀਂ ਮੁੱਖ ਮੰਤਰੀ ਨਹੀਂ ਬਣਨਾ, ਅਸੀਂ ਹਾਈਕਮਾਨ ਦੀ ਮਰਜ਼ੀ ਦੇ ਨਾਲ ਚੱਲਣਾ। ਤੇ ਜਦੋਂ ਫਿਰ ਮੁੱਖ ਮੰਤਰੀ ਬਣਨ ਦੀ ਦੌੜ ਸ਼ੁਰੂ ਹੋਈ ਤਾਂ ਉਹ ਵਿਅਕਤੀ ਸਾਹਮਣੇ ਆਏ ਜਿਨ੍ਹਾਂ ਨੇ ਕਦੀ ਇਹ ਗੱਲ ਸੋਚੀ ਵੀ ਨਹੀਂ ਸੀ ਕਿ ਆਪਾਂ ਮੁੱਖ ਮੰਤਰੀ ਬਣਨਾ। ਤਾਂ ਬਿਲਕੁਲ ਇਤਿਹਾਸ ਜਿਹੜਾ ਉਹ ਦੁਹਰਾਇਆ ਜਾ ਰਿਹਾ। ਅਗਲੀ ਗੱਲ ਜੇਕਰ ਗੱਲ ਕਰੀਏ ਸੁਖਵਿੰਦਰ ਜੀ, ਜਿਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਸਵੇਰੇ, ਅੱਜ ਸਵੇਰ ਦੀ ਗੱਲ ਹੈ ਕਿ ਜੋ ਸੂਤਰਾਂ ਤੋਂ ਸਾਨੂੰ ਇਹ ਜਾਣਕਾਰੀ ਮਿਲੀ ਕਿ ਅੱਜ ਗਿਆਰਾਂ ਵਜੇ ਇੱਕ ਮੀਟਿੰਗ ਜਿਹੜੀ ਚੰਡੀਗੜ੍ਹ ਦੇ ਵਿੱਚ ਜਿਹੜੀ ਉਹ ਕੀਤੀ ਜਾਣੀ ਸੀ। ਉਸ ਮੀਟਿੰਗ ਦੇ ਵਿੱਚ ਕੀ ਹੋਣਾ ਜਾਂ ਕੀ ਨਹੀਂ ਹੋਣਾ ਇੱਕ ਅਲੱਗ ਇਸ਼ੂ ਆ, ਪਰ ਉਹਦੇ ਸੰਬੰਧੀ ਕਹਿੰਦੇ ਇੱਕ ਫਾਰਮੂਲਾ ਜਿਹੜਾ ਉਹ ਤਿਆਰ ਕਰ ਦਿਆ ਗਿਆ ਸੀ। ਇਹ ਸਿਰਫ ਅਫਵਾਹਾਂ ਨੇ, ਚਰਚਾਵਾਂ ਨੇ। ਉਹਦੇ ਵਿੱਚ ਇਸ ਤਰ੍ਹਾਂ ਸੀ ਕਿ ਕੁਲਤਾਰ ਸੰਧਵਾਂ ਜਿਹੜੇ ਨੇ ਫੁੱਲ ਫਲੈਜ ਮੁੱਖ ਮੰਤਰੀ ਹੋਣਗੇ, ਕਾਰਜਕਾਰੀ ਨਹੀਂ। ਹਰਪਾਲ ਚੀਮਾ ਤੇ ਦੂਸਰੇ ਬੰਨੇ ਅਮਨ ਅਰੋੜਾ ਜਿਹੜੇ ਨੇ ਉਹ ਬਣ ਸਕਦੇ ਨੇ ਡਿਪਟੀ ਮੁੱਖ ਮੰਤਰੀ। ਪ੍ਰੋਫੈਸਰ ਬਲਜਿੰਦਰ ਕੌਰ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੇ ਸਪੀਕਰ ਜਿਹੜੇ ਉਹਨਾਂ ਨੂੰ ਲਾਇਆ ਜਾ ਸਕਦਾ, ਤੇ ਦੂਜੇ ਬੰਨੇ ਮਨਜੀਤ ਬਲਾਸਪੁਰੀ ਦਾ ਨਾਂ ਸੀ ਜਿਹੜੇ ਡਿਪਟੀ ਸਪੀਕਰ ਦੇ ਅਹੁਦੇ ਵਜੋਂ ਉਹਨਾਂ ਨੂੰ ਲਾਇਆ ਜਾ ਸਕਦਾ। ਇਹ ਗਿਆਰਾਂ ਬਾਰਾਂ ਵਜੇ ਤੱਕ ਇਹ ਚਰਚਾਵਾਂ ਸਨ ਕਿ ਇਸ ਤਰ੍ਹਾਂ ਦਾ ਫਾਰਮੂਲਾ Aam Aadmi Party ਦੀ ਹਾਈਕਮਾਂਡ ਨੇ ਜਿਹੜਾ ਤਿਆਰ ਕਰ ਲਿਆ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕਿੰਨੀ ਕੁ ਸੱਚਾਈ ਨਹੀਂ, ਇਹ ਇੱਕ ਵੱਖਰਾ ਇਸ਼ੂ ਆ, ਪਰ ਇਹ ਚਰਚਾਵਾਂ ਇਹ ਸੀ ਕਿ ਇਹ ਸਭ ਕੁਝ ਚੱਲਦਾ ਪਿਆ ਤੇ Aam Aadmi Party ਦੀ ਹਾਈਕਮਾਂਡ ਇਸ ਫਾਰਮੂਲੇ ਤੇ ਕੰਮ ਜਿਹੜਾ ਉਹ ਕਰਦੀ ਪਈ ਆ। ਤੇ ਇਹਦੇ ਨਾਲ ਹੀ ਨਾਲ ਇੱਕ ਗੱਲ ਜ਼ਰੂਰ ਡਿਸਕਸ ਕਰਨੀ ਬਣਦੀ ਆ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੇ ਹਸਪਤਾਲ 'ਚ ਦਾਖਲ ਸੀ ਤੇ ਜਿਸ ਤਰੀਕੇ ਦੀ ਉਹਨਾਂ ਦੇ ਸਿਹਤ ਦੇ ਸੰਬੰਧੀ ਕਈ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਸਾਹਮਣੇ ਆਈਆਂ, ਉਹਨਾਂ ਵੱਲੋਂ ਬਕਾਇਦਾ ਲਾ ਯੂਨੀਵਰਸਿਟੀ ਪਟਿਆਲਾ ਦੇ ਜਿਹੜੇ ਟੀਚਰ ਜਿਹੜੇ ਵੀਸੀ ਦੇ ਖਿਲਾਫ ਜਿਹੜੀ ਕਾਰਵਾਈ ਕਰ ਸਕ ਕਾਰਵਾਈ ਦੀ ਮੰਗ ਕਰਦੇ ਸਨ, ਉਹਨਾਂ ਨੇ ਉਸੇ ਵੇਲੇ ਉਹਨਾਂ ਨੂੰ ਕਹਿੰਦੇ ਫੋਨ ਕੀਤਾ ਕਿ ਹਾਂ ਵੀ ਇਹ ਤੁਹਾਡੀ ਜਿਹੜੀ ਮੰਗ ਹੈ ਜਾਇਜ਼ ਆ, ਵੀਸੀ ਨੂੰ ਹਟਾਇਆ ਜਾ ਸਕਦਾ। ਹੁਣ ਇਹ ਸਭ ਕਾਸੇ ਦਾ ਮਤਲਬ ਇਹ ਸੀ ਕਿ ਮੁੱਖ ਮੰਤਰੀ ਸਾਹਿਬ ਨੇ ਇਹ ਦੱਸ ਦਿੱਤਾ ਕਿ ਹਾਂ ਵੀ ਉਹਨਾਂ ਦੀ ਸਿਹਤ ਨੂੰ ਲੈ ਕੇ ਜਿਸ ਤਰੀਕੇ ਨਾਲ ਅਫਵਾਹਾਂ ਜਾਂ ਖਬਰਾਂ ਜਿਹੜੀਆਂ ਪੰਜਾਬ 'ਚ ਉਡਾਈਆਂ ਜਾ ਰਹੀਆਂ ਨੇ ਉਹ ਬਿਲਕੁਲ ਠੀਕ ਠਾਕ ਨੇ ਤੇ ਉਹ ਕਾਰਵਾਈ ਆਪਣੀ ਕਰ ਰਹੇ ਨੇ। ਹੁਣ ਉਸ ਚੀਜ਼ ਨੂੰ ਲੈ ਕੇ ਲੱਗਦਾ ਕਿ ਜੋ ਕੁਝ ਇਸ ਵੇਲੇ ਸਾਹਮਣੇ ਆ ਰਿਹਾ, ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਦੇ ਫੋਨ ਕਰਨ ਤੋਂ ਉਪਰੰਤ ਜਿਹੜਾ ਉਹਨਾਂ ਨੇ ਉਹਨਾਂ ਅਧਿਆਪਕ ਜਾਂ ਉਹਨਾਂ ਸਟੂਡੈਂਟਸ ਨਾਲ ਗੱਲ ਕੀਤੀ, ਉਸ ਤੋਂ ਮਗਰੋਂ ਹੀ ਇਹ ਗਤੀਵਿਧੀਆਂ ਜਿਹੜੀਆਂ ਵਧੀਆਂ ਨੇ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਜ਼ੈਡ ਪਲੱਸ ਸਿਕਿਉਰਿਟੀ ਦੇ ਦਿੱਤੀ ਗਈ। ਦੂਸਰੇ ਬੰਨੇ ਸੰਦੀਪ ਪਾਠਕ ਦਾ ਜਾ ਕੇ ਫੋਰਟਿਸ ਹਸਪਤਾਲ ਵਿੱਚ ਜਾ ਕੇ ਗੱਲਬਾਤ ਕਰਨੀ, ਤੇ ਇਹ ਸਾਰਾ ਸਿਨੈਰੀਓ ਲੱਗਦਾ ਕਿ ਇਸ ਵਕਤ ਮੁੱਖ ਮੰਤਰੀ ਤੇ ਦੂਜੇ ਪਾਸੇ ਕਾਂਗਰਸ Aam Aadmi Party ਦੀ ਜਿਹੜੀ ਹਾਈਕਮਾਨ ਆ, ਇੱਕ ਦੂਜੇ ਦਾ ਟੱਕਰ ਕਰਨ ਵਾਸਤੇ ਆਹਮੋ ਸਾਹਮਣੇ ਜਿਹੜੇ ਉਹ ਆ ਚੁੱਕੇ ਆ। ਹੁਣ ਸਥਿਤੀ ਇਹ ਆ ਕਿ ਸੰਦੀਪ ਪਾਠਕ ਦਾ ਉੱਥੇ ਜਾਣਾ, ਮੁੱਖ ਮੰਤਰੀ ਸਾਹਿਬ ਨਾਲ ਉਹਨਾਂ ਦੀ ਗੱਲਬਾਤ ਕਰਨੀ ਕਿ ਮੁੱਖ ਮੰਤਰੀ ਸਾਹਿਬ ਤੋਂ ਉਹ ਅਸਤੀਫੇ ਦੀ ਮੰਗ ਕਰਨਗੇ, ਪਹਿਲਾ ਪ੍ਰਸ਼ਨ ਤਾਂ ਇਹ ਆ। ਦੂਜਾ ਪ੍ਰਸ਼ਨ ਇਹ ਆ ਕਿ ਜਿਸ ਤਰੀਕੇ ਨਾਲ ਮੁੱਖ ਮੰਤਰੀ ਦੀ ਸਿਹਤ ਨੂੰ ਲੈ ਕੇ ਗੱਲਾਂ ਚੱਲ ਰਹੀਆਂ ਸਨ ਤੇ ਮੁੱਖ ਮੰਤਰੀ ਨੇ ਇਹ ਫੋਨ ਕਰਕੇ ਲਾ ਯੂਨੀਵਰਸਿਟੀ ਦੇ ਸੰਦਰਭ ਦੇ ਵਿੱਚ ਇਹ ਗੱਲ ਉਹਨਾਂ ਅਧਿਆਪਕਾਂ ਨੂੰ ਕਹਿਤੀ ਜਾਂ ਉਹਨਾਂ ਬੱਚਿਆਂ ਨੂੰ ਕਹਿਤੀ ਕਿ ਮੈਂ ਬਿਲਕੁਲ ਠੀਕ ਠਾਕ ਹਾਂ, ਤੁਹਾਡੀ ਮੰਗ ਤੇ ਵਿਚਾਰ ਹੋਊਗਾ। ਸੁਖਵਿੰਦਰ ਜੀ, ਇਸ ਤਰੀਕੇ ਨਾਲ ਲੱਗਦਾ ਕਿ
ਦੂਜੀ ਦੂਜੇ ਪਾਸੇ ਐਮਸੀ ਸਾਹਿਬ ਇਹ ਵੀ ਹੈ ਨਾ, ਇੱਕ ਗਰਾਊਂਡ ਇਹ ਵੀ ਮੰਨੀ ਜਾ ਸਕਦੀ ਸੀ ਮੁੱਖ ਮੰਤਰੀ ਨੂੰ ਹਰਾਉਣ ਦੀ, ਮਾਫ ਕਰਨਾ ਹਟਾਉਣ ਦੀ, ਕਿਉਂਕਿ ਜਿਸ ਤਰੀਕੇ ਨਾਲ ਆਪਾਂ ਵੀ ਸੋਚ ਰਹੇ ਸੀ ਕਿ ਸ਼ਾਇਦ ਮੁੱਖ ਮੰਤਰੀ ਨੂੰ ਇਸ ਗਰਾਊਂਡ ਤੇ ਹਟਾ ਦਿੱਤਾ ਜਾਵੇ ਕਿ ਭਾਈ ਹਾਲੇ ਮੁੱਖ ਮੰਤਰੀ ਪੂਰੀ ਤਰ੍ਹਾਂ ਦੇ ਨਾਲ ਸਵਾਸਥ ਨਹੀਂ ਨੇ ਔਰ ਉਹਨਾਂ ਚਿਰ ਕਾਰਜਕਾਰੀ ਤੌਰ ਤੇ ਫਲਾਨਾ ਸਿੰਘ ਜਿਹੜਾ ਉਹ ਕਾਰਜਕਾਰੀ ਮੁੱਖ ਮੰਤਰੀ ਹੋਏਗਾ। ਪਰ ਸੰਦੀਪ ਪਾਠਕ ਉਹਨਾਂ ਨੇ Bhagwant Maan ਦੇ ਨਾਲ ਮੁਲਾਕਾਤ ਕਰਕੇ ਇਹ ਗੱਲ ਕਹਿ ਦਿੱਤੀ ਹੈ ਕਿ ਉਹ ਪੂਰੀ ਤਰ੍ਹਾਂ ਸਵਸਥ ਨੇ, ਇਹ ਗੱਲ ਉਹਨਾਂ ਨੇ ਕਹਿ ਦਿੱਤੀ ਹੈ। ਔਰ ਹੁਣ ਕੇਜਰੀਵਾਲ ਸਾਹਿਬ ਵੀ ਚੰਡੀਗੜ੍ਹ ਪਹੁੰਚ ਕੇ ਮੀਟਿੰਗ ਕਰ ਰਹੇ ਨੇ ਤਾਜ ਦੇ ਵਿੱਚ, ਕਿ ਉਹ ਹਰਿਆਣਾ ਦੇ ਲੋਕਾਂ ਦੇ ਨਾਲ ਮੀਟਿੰਗ ਕਰਨਗੇ ਜਾਂ ਫਿਰ ਪੰਜਾਬ ਕੱਲ੍ਹ ਨੂੰ ਮੁੱਖ ਮੰਤਰੀ Bhagwant Maan ਦਾ ਜਾਂ ਰਾਤ ਨੂੰ ਪਤਾ ਲੈਣਗੇ ਜਾਂ ਕੀ ਹੈ ਮਸਲਾ, ਇਹ ਵੀ ਜਿਹੜੀ ਗੱਲ ਦੇਖਣ ਵਾਲੀ ਹੈ। ਪਰ ਚਰਚਾਵਾਂ ਬਹੁਤ ਇਸ ਵਾਲੇ ਪਾਸੇ ਨੂੰ ਕਿ ਕੋਈ ਮੀਟਿੰਗ ਹੈ, ਕੋਈ ਹਾਈ ਲੈਵਲ ਦੀ ਮੀਟਿੰਗ ਹੈ, ਹੈ ਜਾਂ ਨਹੀਂ ਹੈ, ਦੇਖੋ ਹਾਲੇ ਤੱਕ ਚਰਚਾਵਾਂ ਚੱਲ ਰਹੀਆਂ, ਸਰਕਮਸਟੈਂਸਸ ਤੇ ਹੀ ਹਾਲੇ ਗੱਲ ਕੀਤੀ ਜਾ ਸਕਦੀ ਹੈ। ਔਰ ਇਹ ਗੱਲ ਜ਼ਰੂਰ ਹੈ ਕਿ ਸੰਧਵਾਂ ਦੀ ਸਿਕਿਉਰਿਟੀ ਜ਼ਰੂਰ ਵਧਾਈ ਗਈ ਹੈ ਘਰ ਦੀ, ਔਰ ਇਹ ਵੀ ਗੱਲ ਜ਼ਰੂਰ ਹੈ ਕਿ ਜੇ ਰਿਵਿਊ ਸਿਰਫ ਸਿਕਿਉਰਿਟੀ ਰਿਵਿਊ ਦਾ ਮਸਲਾ ਹੋਵੇ ਤਾਂ ਕੁਝ ਬੰਦੇ ਦਿੱਤੇ ਜਾਂਦੇ ਆ ਔਰ ਆਮ ਪੁਲਿਸ ਦੇ ਦਿੱਤੇ ਜਾਂਦੇ ਆ, ਔਰ ਸੀਐਮ ਸਿਕਿਉਰਿਟੀ ਨਹੀਂ ਕਿਤੇ ਜਿਹੜੀ ਆ ਭੇਜੀ ਜਾਂਦੀ, ਇਹ ਵੀ ਜਿਹੜੀਆਂ ਗੱਲਾਂ।
ਸੁਖਵਿੰਦਰ ਜੀ, ਜਿਸ ਤਰ੍ਹਾਂ ਸੰਦੀਪ ਪਾਠਕ ਦੀ ਸਟੇਟਮੈਂਟ ਤੇ ਤੁਸੀਂ ਗੱਲ ਕੀਤੀ ਆ, ਉਹਦਾ ਜਵਾਬ ਦੇਣ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰੇ ਦੀ ਮੈਂ ਸਟੇਟਮੈਂਟ ਦਾ ਉਹ ਵੀਡੀਓ ਦੀ ਗੱਲ ਕਰਾਂਗਾ ਜਿਹੜਾ ਇਸ ਵੇਲੇ ਸਾਰੇ ਪਾਸੇ ਵਾਇਰਲ ਹੋਇਆ, ਜਿਹਦੇ ਵਿੱਚ ਉਹ ਮੁੱਖ ਮੰਤਰੀ ਸਾਹਿਬ ਨੂੰ ਇੰਨੀ ਗੱਲ ਕਹਿ ਰਹੇ ਕਿ ਠੀਕ ਆ, ਬੀਤੇ ਸਮੇਂ 'ਚ ਜੋ ਹੋ ਗਿਆ ਆਪਾਂ ਤੁਹਾਡੇ ਨਾਲ ਆ। ਤਾਂ ਸੁਖਵਿੰਦਰ ਜੀ, ਇਹੋ ਜਿਹੀ ਸਥਿਤੀ ਦੇ ਵਿੱਚ ਜੇਕਰ Bhagwant Maan ਤੇ ਕੱਟੜ ਵਿਰੋਧੀ, ਹਾਲਾਂਕਿ ਉਹਨਾਂ ਨੇ ਆਪ ਸੰਦੀਪ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਇੰਨੀ ਗੱਲ ਕਹੀ ਆ ਕਿ ਕਈ ਤਰੀਕੇ ਨਾਲ ਉਹਨਾਂ ਨੇ ਮੇਰੇ ਨਾਲ ਜ਼ਿਆਦਤੀ ਕੀਤੀ ਆ, ਪਰ ਇਸ ਹਾਲਤ ਦੇ ਵਿੱਚ ਵੀ ਮੈਂ ਉਹਨਾਂ ਦੇ ਨਾਲ ਖੜਾ ਆ, ਤੇ ਸ਼ਾਇਦ ਪੰਜਾਬ ਦੀ ਉਸ ਰਣਨੀਤੀ ਨੂੰ ਜਾਂ ਉਸ ਰਾਜਨੀਤੀ ਨੂੰ ਸੰਦੀਪ ਪਾਠਕ ਜਾਂ ਦਿੱਲੀ ਦੀ ਜਿਹੜੀ ਹਾਈ ਕਮਾਂਡ ਚੰਗੀ ਤਰ੍ਹਾਂ ਭਾਂਪ ਗਈ ਆ ਕਿ ਜੇਕਰ Bhagwant Maan ਨੂੰ ਇੱਥੋਂ ਸਾਈਡਲਾਈਨ ਕਰਨਾ ਤਾਂ ਬੜਾ ਔਖਾ। ਮੈਂ ਇਹ ਗੱਲ ਤਾਂ ਕਹਿ ਰਿਹਾ, ਜੇਕਰ ਤੁਸੀਂ ਸੁਖਪਾਲ ਖਹਿਰੇ ਦੀ ਉਸ ਵੀਡੀਓ ਦਾ ਵਿਸ਼ਲੇਸ਼ਣ ਕਰੋ ਤਾਂ ਉਹਦੇ ਵਿੱਚ ਸਾਫ਼ ਜ਼ਾਹਿਰ ਆ ਕਿ ਹਾਂ ਵੀ Bhagwant Maan ਜਿਹੜਾ ਸੀ ਚਿਹਰਾ ਸੀ, Bhagwant Mann is the face of the Aam Aadmi Party, Aam Aadmi Party is the face of the Bhagwant Mann. ਤਾਂ ਅਜਿਹੀ ਸਥਿਤੀ ਦੇ ਵਿੱਚ ਸੁਖਵਿੰਦਰ ਜੀ, ਸ਼ਾਇਦ Aam Aadmi Party ਵਾਸਤੇ ਇੰਨਾ ਸੌਖਾ ਨਹੀਂ ਆ ਕਿ Bhagwant Maan ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਸਾਈਡਲਾਈਨ ਕਰ ਦੇਣਾ। ਪਰ ਇਹ ਗੱਲਾਂ ਜਿਹੜੀਆਂ ਉਹ ਨੇ ਕਿ ਜਿਸ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਸਾਹਮਣੇ ਛਿੜੀਆਂ ਨੇ, ਕਿਉਂਕਿ Aam Aadmi Party ਇਸ ਵੇਲੇ ਜਿਹੜੀ ਸਥਿਤੀ 'ਚ ਲੰਘ ਰਹੀ ਆ ਉਸ ਸਾਰਿਆਂ ਨੂੰ ਪਤਾ, ਹਰਿਆਣੇ ਦੇ ਵਿੱਚ ਚੋਣਾਂ ਜਿਹੜੀਆਂ ਨੇ ਉਹ ਸਿਰ ਤੇ ਆ, ਦੂਸਰੇ ਬੰਨੇ ਪੰਜਾਬ ਦੇ ਵਿੱਚ ਵੀ ਪੰਚਾਇਤੀ ਚੋਣਾਂ ਸਿਰ ਤੇ ਆ, ਦਿੱਲੀ ਦੇ ਵਿੱਚ ਚੋਣਾਂ ਜਿਹੜੀਆਂ ਆਉਂਦਿਆਂ ਦਿਨਾਂ 'ਚ ਹੋ ਸਕਦੀਆਂ। ਤੇ ਅਜਿਹੀ ਸਥਿਤੀ ਦੇ ਵਿੱਚ ਸੁਖਵਿੰਦਰ ਜੀ, Aam Aadmi Party ਖਾਸ ਤੌਰ ਤੇ Bhagwant Maan ਦੇ ਉਸ ਚਿਹਰੇ ਨੂੰ ਲੈ ਕੇ ਜਿਹਦੇ ਚਿਹਰੇ ਦੇ ਉੱਤੇ ਉਹਨਾਂ ਨੇ ਪੰਜਾਬ 'ਚ ਇਲੈਕਸ਼ਨ ਲੜੀ ਹੋਵੇ ਤੇ ਬਾਨਵੇਂ ਸੀਟਾਂ ਜਿੱਤੀਆਂ ਹੋਣ, ਤਾਂ ਸੁਖਵਿੰਦਰ ਜੀ ਲੱਗਦਾ ਨਹੀਂ ਕਿ ਏਡਾ ਸੌਖਾ Bhagwant Maan ਨੂੰ ਉਹ ਸਾਈਡਲਾਈਨ ਕਰ ਦੇਣਾ। ਪਰ ਜਿਹੜੀ ਇੱਕ ਖਾਸ ਤੌਰ ਤੇ ਗੱਲ ਜਿਹੜੀ ਸੁਖਪਾਲ ਸਿੰਘ ਖਹਿਰੇ ਦੀ ਉਸ ਆਈ ਕਿ ਜਿਹੜੀ ਦਿੱਲੀ ਦੀ ਸਰਕਾਰ ਹੈ ਜਾਂ ਦਿੱਲੀ ਦੀ ਹਾਈ ਕਮਾਨ ਆ, ਉਹਨਾਂ ਨੇ ਫਿਰਕੀ ਜਿਹੜੀ ਬੜੀ ਕੱਸ ਜਿਹੜੀ ਪੀਚੀ ਆ, ਤਾਂ ਉਸ ਸੰਦਰਭ 'ਚ ਜਿਹੜੇ ਮੁੱਖ ਮੰਤਰੀ ਸਾਹਿਬ ਮਾਨਸਿਕ ਦਬਾਅ ਦੇ ਵਿੱਚ ਲੰਘ ਰਹੇ ਆ। ਸੋ ਐਡਾ ਸੌਖਾ ਨਹੀਂ ਹੈਗਾ ਮੁੱਖ ਮੰਤਰੀ ਸਾਹਿਬ ਨੂੰ ਸਾਈਡਲਾਈਨ ਕਰਨਾ। ਜਿਸ ਤਰੀਕੇ ਦੀ ਗੱਲਾਂ ਕਰ ਰਹੇ ਕੁਲਤਾਰ ਸਿੰਘ ਸੰਧਵਾਂ ਨੂੰ, ਠੀਕ ਆ, ਜ਼ੈਡ ਪਲੱਸ ਸਿਕਿਉਰਿਟੀ ਜਿਹੜੀ ਦੇ ਦਿੱਤੀ ਗਈ ਆ, ਹੋ ਸਕਦਾ ਕਿ ਭਵਿੱਖ ਦੇ ਵਿੱਚ, ਭਵਿੱਖ ਤੋਂ ਮਤਲਬ ਪੰਜ ਅਕਤੂਬਰ ਤੋਂ ਬਾਅਦ ਜਦੋਂ ਹਰਿਆਣੇ ਦੀਆਂ ਚੋਣਾਂ ਦੇ ਨਤੀਜੇ ਆਉਣੇ ਆ, ਉਸ ਉਪਰੰਤ ਕੁਲਤਾਰ ਸੰਧਵਾਂ ਨੂੰ ਇੱਕ ਅਜਿਹੇ ਨੇਤਾ ਦੇ ਰੂਪ 'ਚ ਉਭਾਰ ਦਿੱਤਾ ਜਾਵੇ, ਕਿਉਂਕਿ ਉਹੀ ਕੁਲਤਾਰ ਸੰਧਵਾਂ ਨਹੀਂ ਜਿਹੜੇ ਪੰਜਾਬ ਦੇ ਸਤਾਈ ਜਾਂ ਅਠਾਈ ਵਿਧਾਇਕਾਂ ਨੂੰ ਲੈ ਕੇ ਸੰਦੀਪ ਪਾਠਕ ਨੂੰ ਮਿਲੇ ਸਨ, ਜਿਨ੍ਹਾਂ ਨੇ ਇੰਨੀ ਗੱਲ ਕਹੀ ਸੀ ਕਿ ਹਾਂ ਵੀ ਆਉਂਦੇ ਦਿਨਾਂ 'ਚ ਅਸੀਂ ਲੀਡਰਸ਼ਿਪ ਨੂੰ ਬਦਲਣ ਦਾ ਸੋਚ ਰਹੇ ਹਾਂ। ਸ਼ਾਇਦ ਉਸ ਸੰਦਰਭ ਦੇ ਵਿੱਚ ਹੀ ਗੱਲ ਹੋਵੇ। ਬਾਕੀ ਸਿੱਧੂ ਸਾਹਿਬ, ਇੱਕ ਗੱਲ ਕਨਫਰਮ ਆ ਕਿ ਮੁੱਖ ਮੰਤਰੀ ਸਾਹਿਬ ਇਸ ਵੇਲੇ ਬਿਲਕੁਲ ਅਲੱਗ ਥਲੱਗ ਪਏ ਨੇ। ਸੰਦੀਪ ਪਾਠਕ ਦਾ ਇੰਨੇ ਦਿਨਾਂ ਬਾਅਦ ਜਾ ਕੇ ਉਹਨਾਂ ਨਾਲ ਗੱਲਬਾਤ ਕਰਨੀ, ਗੱਲਬਾਤ ਕੀ ਹੋਈ ਹੈ ਕੀ ਨਹੀਂ ਹੋਈ, ਇਹ ਤਾਂ ਇੱਕ ਵੱਖਰਾ ਇਸ਼ੂ ਆ, ਇਹਦਾ ਕੋਈ ਵੀ ਪਤਾ ਨਹੀਂ। ਪਰ ਜੇਕਰ ਕੋਈ ਪੰਜਾਬ ਦਾ ਵਿਧਾਇਕ, ਜੇਕਰ ਪੰਜਾਬ ਦਾ ਕੋਈ ਮੰਤਰੀ ਤੇ Aam Aadmi Party ਦਾ ਜੇਕਰ ਕੋਈ ਵਲੰਟੀਅਰ ਉਹਨਾਂ ਦਾ ਪਤਾ ਲੈਣ ਉੱਥੇ ਨਹੀਂ ਪਹੁੰਚਦਾ, ਤਾਂ ਸਿੱਧੂ ਸਾਹਿਬ ਸਾਫ਼ ਸਪਸ਼ਟ ਗੱਲ ਆ ਕਿ ਮੁੱਖ ਮੰਤਰੀ ਸਾਹਿਬ ਇਸ ਵੇਲੇ ਅਲੱਗ ਥਲੱਗ ਪਏ ਨੇ। ਹੁਣ ਇਹ ਵੇਖਣਾ ਹੋਊਗਾ ਕਿ ਜੇਕਰ Aam Aadmi Party ਦੀ ਹਾਈਕਮਾਨ ਉਹਨਾਂ ਦੇ ਖਿਲਾਫ ਕੋਈ ਫੈਸਲਾ ਕਰਦੀ ਹੈ, ਔਰ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਦੀਆਂ ਚਰਚਾਵਾਂ ਰਹੀਆਂ ਨੇ ਕਿ ਹਾਂ ਵੀ Aam Aadmi Party Bhagwant Maan ਹੋਣਾ, ਅਮਿਤ ਸ਼ਾਹ ਹੋਣਾ, ਉਹਨਾਂ ਦੇ ਸਿੱਧੇ ਸੰਬੰਧ ਨੇ, ਕਿ ਭਾਰਤ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਆ ਕੀ ਉਹਨਾਂ ਦੀ ਕਿਸੇ ਤਰੀਕੇ ਨਾਲ ਮਦਦ ਕਰ ਸਕਦੀ ਹੈ ਜਾਂ ਨਹੀਂ ਕਰ ਸਕਦੀ, ਇਹ ਵੀ ਚਰਚਾਵਾਂ ਨੇ। ਇਹਦੇ ਨਾਲ ਇੱਕ ਗੱਲ ਹੋਰ ਕਰਨੀ ਬਣਦੀ ਹੈ, ਜਿਸ ਤਰੀਕੇ ਨਾਲ ਸੁਨੀਲ ਜਾਖੜ ਦਾ ਅਸਤੀਫੇ ਦੀਆਂ ਗੱਲਾਂ ਸਿੱਧੂ ਸਾਹਿਬ ਚੱਲਦੀਆਂ ਪਈਆਂ ਨੇ, ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਜਾਂ ਹੋਰ ਚਰਨਜੀਤ ਸਿੰਘ ਚੰਨੀ ਜਿਸ ਤਰੀਕੇ ਨਾਲ ਸੁਨੀਲ ਜਾਖੜ ਦੇ ਸੰਬੰਧੀ ਤੰਜ ਕੱਸ ਰਹੇ ਆ ਕਿ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਦੀ ਐਂਟਰੀ ਜਿਹੜੀ ਆ ਉਹ ਨਹੀਂ ਹੋ ਸਕਦੀ, ਤੇ ਜਿਹੋ ਜਿਹੀਆਂ ਰਾਸੀ ਬਿਆਨ ਉਹਨਾਂ ਦੇ ਸੰਦਰਭ 'ਚ ਦਿੱਤੇ ਜਾ ਰਹੇ ਆ, ਤੇ ਇਹ ਵੀ ਚਰਚਾਵਾਂ ਨੇ ਕਿ ਸੁਨੀਲ ਜਾਖੜ Aam Aadmi Party ਨੂੰ ਜੁਆਇਨ ਕਰ ਸਕਦੇ ਆ। ਤਾਂ ਬਹੁਤ ਕੁਝ ਆਉਂਦਿਆਂ ਦਿਨਾਂ 'ਚ ਸਿੱਧੂ ਸਾਹਿਬ ਇਸ ਤਰ੍ਹਾਂ ਦਾ ਹੋ ਸਕਦਾ ਕਿ ਜਿਹੜਾ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਭੁਚਾਲ ਦੀ ਸਥਿਤੀ ਜਿਹੜੀ ਉਹ ਪੈਦਾ ਕਰ ਸਕੇ। ਬਾਕੀ ਦੇਖੋ ਅਗਲੇ ਦਿਨਾਂ ਦੇ ਵਿੱਚ ਕੀ ਹੁੰਦਾ। ਬਾਕੀ ਇਹ ਗੱਲ ਸੀਰੀਅਸ ਆ, ਪੂਰਨ ਤੌਰ ਤੇ ਸਾਹਮਣੇ ਜਿਹੜੀ ਆ ਰਹੀ ਆ ਕਿ ਅਗਲੇ ਜਿਹੜੇ ਪਲ ਜਾਂ ਕੁਝ ਘੰਟੇ ਹੀ ਕਹਿ ਸਕਦੇ, ਕੁਝ ਦਿਨ ਕਹਿ ਸਕਦੇ, ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਜਿਹੜੀ ਆ ਗਰਮੀ ਜਿਹੜੀ ਆ ਉਹ ਲਿਆ ਸਕਦੇ।
ਪਰ ਅਣਖੀ ਸਾਹਿਬ, ਠੀਕ ਆ, ਸਰਕਮਸਟੈਂਸਸ ਬਿਲਕੁਲ Bhagwant Maan ਦੇ ਉਲਟ ਨੇ। ਬਹੁਤ ਸਾਰੇ ਲੋਕ ਹਾਲੇ ਵੀ ਇਹ ਸੋਚ ਰਹੇ ਆ ਕਿ Bhagwant Maan ਨੂੰ ਇੰਨੀ ਆਸਾਨੀ ਦੇ ਨਾਲ ਲਾਹੁਣਾ ਸੌਖਾ ਨਹੀਂ ਹੈ, ਔਰ ਮੁੱਖ ਮੰਤਰੀ ਠੀਕ ਆ ਜਦੋਂ ਹਸਪਤਾਲ ਹੋਣਗੇ ਉਦੋਂ ਗੱਲ ਵੱਖਰੀ ਆ, ਪਰ ਜਦੋਂ ਬਾਹਰ ਆ ਜਾਣਗੇ ਤਾਂ ਉਹਨਾਂ ਨੂੰ ਲਾਹੁਣਾ ਓਨਾ ਹੋਰ ਵੀ ਔਖਾ ਹੋਏਗਾ। ਪਰ ਇਹ ਗੱਲ ਪੱਕੀ ਹੈ ਕਿ ਬਹੁਤ ਵੱਡਾ ਹਿੱਸਾ ਐਮਐਲਏ ਮੰਤਰੀਆਂ ਦਾ Bhagwant Maan ਤੋਂ ਨਾਰਾਜ਼ ਹੈ, ਤਾਂ ਇਸ ਕਰਕੇ ਉਹ Bhagwant Maan ਦੇ ਨਾਲ ਜਾ ਕੇ ਬੀਜੇਪੀ ਦੇ ਨਾਲ ਖੜਨ ਤੋਂ ਇਲਾਵਾ ਉਹਨਾਂ ਕੋਲੇ ਆਪਸ਼ਨ ਇਹੀ ਹੈ ਕਿ ਅਸੀਂ ਇੱਥੇ ਹੀ ਰਹਿ ਕੇ ਆਪਣੀ ਹਾਈ ਕਮਾਨ ਦੇ ਨਾਲ ਖੜੇ ਰਹੀਏ। ਔਰ ਬਹੁਤ ਵੱਡਾ ਹਿੱਸਾ Bhagwant Maan ਦੀਆਂ ਪਾਲਿਸੀਆਂ ਪਾਲਿਸੀਆਂ ਇਨ ਦੀ ਸੈਂਸ ਕਿ ਉਹਨਾਂ ਦਾ ਰਵੱਈਆ, ਪਾਲਿਸੀਆਂ ਦੇ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੂੰ ਵਿਧਾਇਕਾਂ ਨੂੰ ਕੱਸਿਆ ਜਾ ਰਿਹਾ। ਹਾਲਾਂਕਿ ਠੀਕ ਆ, ਜੇ ਪਾਲਿਸੀਆਂ ਚੱਜ ਦੀਆਂ ਹੁੰਦੀਆਂ ਔਰ ਕਰਪਸ਼ਨ ਰੋਕੀ ਜਾਂਦੀ, ਗੱਲ ਵੱਖਰੀ ਸੀ। ਔਰ ਵੱਡੇ ਵੱਡੇ ਜਿਹੜੇ ਇਸ਼ਤਿਹਾਰ ਲਾਏ ਜਾਂਦੇ ਆ ਜਾਂ ਕੋਈ ਹੋਰ ਬਹੁਤ ਸਾਰੀਆਂ ਗੱਲਾਂ, ਸਿਕਿਉਰਟੀਆਂ, ਇਸ ਵਕਤ ਆਪਾਂ ਅੱਗੇ ਵੀ ਬਹੁਤ ਵਾਰੀ ਇਹ ਗੱਲ ਕੀਤੀ ਹੈ ਕਿ ਮੁੱਖ ਮੰਤਰੀ Bhagwant Maan ਦਾ ਵਿਰੋਧ ਜ਼ਿਆਦਾ ਹੈ, Aam Aadmi Party ਦਾ ਘੱਟ ਹੈ। ਤਾਂ ਬਹੁਤ ਸਾਰੇ ਐਮ ਐਲ ਏ ਜਿਹੜੇ ਕੁਝ ਮੰਤਰੀ ਜਿਹੜੇ ਸੀਗੇ, ਜਿਹੜੇ ਲੜੇ ਸੀ ਚੋਣਾਂ ਲੋਕ ਸਭਾ ਦੀਆਂ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕਹੀ ਕਿ ਅਸੀਂ ਜਿੱਤਦੇ ਸੀ ਕਿ ਭਾਈ ਜਦੋਂ ਲੋਕ ਸਭਾ ਚੋਣਾਂ ਦੇ ਵਿੱਚ ਤਾਂ ਜਦੋਂ ਮੁੱਖ ਮੰਤਰੀ ਸਾਡੇ ਹਲਕੇ ਦੇ ਵਿੱਚ ਆ ਕੇ ਜ਼ਿਆਦਾ ਲੋੜੋਂ ਵੱਧ ਜ਼ਿਆਦਾ ਬੋਲ ਗਏ ਤਾਂ ਉਦੋਂ ਅਸੀਂ ਜਿਹੜਾ ਉਹ ਹਾਰ ਗਏ। ਤਾਂ ਇਸ ਕਰਕੇ ਉਹਨਾਂ ਨੇ ਵੀ ਇਹੀ ਫੀਡਬੈਕ ਦਿੱਤੀ ਹੈ ਕਿ ਭਾਈ ਇਹ ਮੁੱਖ ਮੰਤਰੀ ਦਾ ਵਿਰੋਧ ਜ਼ਿਆਦਾ ਹੈ, ਸਾਡੀ ਪਾਰਟੀ ਦਾ ਆਪਣਾ ਘੱਟ ਹੈ। ਤਾਂ ਇਸ ਕਰਕੇ ਕਿਵੇਂ ਦੇਖਦੇ ਹੋ ਕਿ ਮੁੱਖ ਮੰਤਰੀ ਦੇ ਵਾਸਤੇ ਹਲੇ ਇਹ ਫੈਸਲਾ ਲੈਣਾ ਹਾਈ ਕਮਾਨ ਦੇ ਵੱਲੋਂ ਇਹ ਹਲੇ ਐਡਾ ਸੁਖਾਲਾ ਹੋਊਗਾ ਜਾਂ ਹਲੇ ਚੱਲ ਜੂਗਾ ਅੱਗੇ ਕੰਮ, ਜਾਂ ਫਿਰ ਕੁਝ ਘੰਟੇ ਹਲੇ ਬਹੁਤ ਕ੍ਰਿਟੀਕਲ ਨੇ, ਕਿਸੇ ਵਾਲੇ ਪਾਸੇ ਵੀ ਜਿਹੜੀ ਆ ਉਹ ਜਾ ਸਕਦੀ ਹੈ ਸਥਿਤੀ?
ਆ ਸੁਖਵਿੰਦਰ ਜੀ, ਜਿਹੜੀਆਂ ਸਥਿਤੀਆਂ ਤੁਸੀਂ ਤਿੰਨ ਸਥਿਤੀਆਂ ਬਿਆਨ ਕੀਤੀਆਂ ਕਿ ਪੰਜਾਬ ਦੇ ਵਿੱਚ Aam Aadmi Party ਦਾ ਓਨਾ ਵਿਰੋਧ ਨਹੀਂ ਹੈਗਾ ਜਿੰਨਾ ਵਿਰੋਧ Bhagwant Maan ਦਾ ਹੈਗਾ। ਸੁਖਵਿੰਦਰ ਜੀ, ਬੜੀ ਤਰਾਸਦਿਕ ਸਥਿਤੀ ਇਸ ਗੱਲ ਦੀ ਹੈ ਕਿ Aam Aadmi Party ਦੀ ਹਾਈ ਕਮਾਂਡ ਜੇਕਰ ਇਹ ਗੱਲ ਮਤਲਬ ਕੋਈ ਪੋਜ਼ਿਟਿਵ ਪੱਖ ਸੋਚਦੀ ਹੈ ਤਾਂ ਉਹ ਇਹ ਗੱਲ ਸੋਚਦੀ ਹੈ ਕਿ ਜੋ ਕੁਝ ਪੰਜਾਬ ਦੇ ਵਿੱਚ ਹੋਇਆ Aam Aadmi Party ਦੀਆਂ ਨੀਤੀਆਂ ਕਰਕੇ ਹੋਇਆ, ਤੇ ਜੇਕਰ Aam Aadmi Party ਦਾ ਨੁਕਸਾਨ ਹੋ ਰਿਹਾ ਤਾਂ ਉਹ Bhagwant Maan ਕਰਕੇ ਹੋ ਰਿਹਾ। ਇਹ ਆਮ ਤੌਰ ਤੇ ਇੱਕ ਸਿਨੈਰੀਓ ਇਹ ਜਿਹੜਾ ਪੰਜਾਬ ਦੇ ਵਿੱਚ ਬਣ ਚੁੱਕਾ। ਪਰ ਸਿੱਧੂ ਸਾਹਿਬ, ਮੈਂ ਇੱਕ ਗੱਲ ਜਿਹੜੀ ਹੋਰ ਕਰਨੀ ਚਾਹੂੰਗਾ ਤੇ ਕਲੀਅਰ ਕੱਟ, ਖਾਸ ਤੌਰ ਤੇ ਇਸ ਸਾਰੇ ਸਿਨੈਰੀਓ ਦੇ ਵਿੱਚ ਜੋ ਕੁਝ ਇਸ ਵੇਲੇ ਵਰਤਾਰਾ ਜਿਹੜਾ ਵਾਪਰਦਾ ਪਿਆ, ਜੇਕਰ ਨਵਨੀਤ ਸਿੰਘ ਬਿੱਟੂ ਨੂੰ ਪੰਜਾਬ ਦੇ ਵਿੱਚੋਂ ਹਰੇ ਹੋਏ ਨੂੰ ਭਾਜਪਾ ਜਿਹੜੀ ਹੈ ਉੱਤੇ ਚੁੱਕ ਸਕਦੀ ਹੈ, ਮੰਤਰੀ ਬਣਾ ਸਕਦੀ ਹੈ, ਸੁਨੀਲ ਜਾਖੜ ਦਾ ਅਸਤੀਫਾ ਉਸ ਸੰਦਰਭ 'ਚ ਆ ਸਕਦਾ, ਤੇ ਜਿਸ ਤਰੀਕੇ ਦੀਆਂ ਚਰਚਾਵਾਂ ਚੱਲ ਰਹੀਆਂ ਨੇ Bhagwant Maan ਨੂੰ ਬਚਾਉਣ ਵਾਸਤੇ ਜੇਕਰ ਕੇਂਦਰ ਸਰਕਾਰ ਕਿਸੇ ਵੀ ਮੁੱਦੇ ਤੇ ਆ ਗਈ ਤਾਂ ਸੁਖਵਿੰਦਰ ਜੀ ਸਾਰਾ ਕੁਝ ਹੋ ਸਕਦਾ। ਦੂਸਰੀ ਗੱਲ, ਵਿਧਾਇਕ ਜਿਹੜੇ ਨੇ ਆਪਣੀ ਹਾਈ ਕਮਾਂਡ ਵੱਲ ਵੇਖਦੇ ਆ ਕਿ ਹਾਂ ਭਾਈ ਜਿੱਥੋਂ ਫਾਇਦਾ ਜਿਹੜਾ ਮਿਲ ਸਕੇ। ਜੇਕਰ ਤੁਸੀਂ ਸੀਰੀਅਸ ਤੌਰ ਤੇ ਵੇਖੋ ਤਾਂ Aam Aadmi Party ਦੀ ਹਾਈ ਕਮਾਂਡ ਜਿਹੜੀ ਹੈ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਦੇ ਆਲੇ ਦੁਆਲੇ ਘੁੰਮਦੀ ਹੈ, ਤਾਂ ਉਹਦੀ ਜਿਹੜੀ ਘੁੰਮ ਰਹੀ ਹੈ, ਜਿਸ ਤਰੀਕੇ ਦੀ ਹਵਾ ਕੇਂਦਰ ਸਰਕਾਰ ਨੇ ਆਮ ਕੇਜਰੀਵਾਲ ਦੀ ਕੱਢ ਛੱਡੀ ਹੈ, ਤਾਂ ਸੁਖਵਿੰਦਰ ਜੀ ਉਸ ਸਥਿਤੀ ਦੇ ਵਿੱਚ ਲੱਗਦਾ ਨਹੀਂ ਆ ਕਿ ਇੰਨੇ ਵੱਡੇ ਪੱਧਰ ਤੇ Bhagwant Maan ਦੇ ਖਿਲਾਫ ਆਉਂਦਿਆਂ ਕੁਝ ਘੰਟਿਆਂ ਦੇ ਵਿੱਚ ਕੋਈ ਅਜਿਹਾ ਫੈਸਲਾ ਲੈ ਕੇ ਉਹਨਾਂ ਨੂੰ ਸਤੌਜ ਤੋਰਿਆ ਜਾ ਸਕਦਾ, ਇਹ ਲੱਗਦਾ ਨਹੀਂ। ਕਿਉਂਕਿ ਜਿਸ ਤਰੀਕੇ
ਕੁਝ ਲੋਕ ਤਾਂ ਇਹ ਵੀ ਗੱਲਾਂ ਕਰ ਰਹੇ ਆ ਕਿ ਹੋ ਸਕਦਾ ਕਿ ਮਤਲਬ ਸੰਦੀਪ ਪਾਠਕ ਹੋਰਾਂ ਨੇ ਉੱਥੇ ਜਾ ਕੇ ਕਿਸੇ ਤਰੀਕੇ ਅਸਤੀਫੇ ਦੀ ਜਾਂ ਇੱਧਰ ਉੱਧਰ ਕੋਈ ਛੱਡਣ ਕਰਨ ਦੀ ਵੀ ਗੱਲ ਜਿਹੜੀ ਹੈ ਕੀਤੀ ਹੋ ਸਕਦੀ।
ਹਾਂ ਬਿਲਕੁਲ ਸੁਖਵਿੰਦਰ ਜੀ, ਸੰਦੀਪ ਪਾਠਕ ਦਾ ਜਾਣਾ ਤਾਂ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੈ ਹੀ ਹੈ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਸੰਦੀਪ ਪਾਠਕ ਦਾ ਔਰ Bhagwant Maan ਦੇ ਵਿਚਕਾਰ ਜਿਹੜਾ ਸੰਬੰਧ ਜੀ ਰਹੇ ਨੇ, ਖਾਸ ਤੌਰ ਤੇ ਜਲੰਧਰ ਦੀਆਂ ਜਿਮਨੀ ਚੋਣਾਂ ਦੇ ਸੰਦਰਭ ਦੇ ਵਿੱਚ ਜਾਂ ਬੀਤੇ ਸਮੇਂ ਵਿੱਚ ਸਾਰਿਆਂ ਦੇ ਸਾਹਮਣੇ ਕਿ ਕਿਸ ਤਰੀਕੇ ਨਾਲ ਸੰਦੀਪ ਪਾਠਕ ਡੋਮੀਨੇਟ ਕਰਨ ਦਾ ਯਤਨ ਕਰਦੇ ਰਹੇ ਆ ਤੇ Bhagwant Maan ਆਪਣੀ ਮਰਜ਼ੀ ਚਲਾਉਂਦੇ ਰਹੇ ਆ, ਇਹ ਤਾਂ ਸਾਰਿਆਂ ਦੇ ਸਾਹਮਣੇ ਆ। ਉਸ ਵਕਤ ਸੰਦੀਪ ਪਾਠਕ ਦੀ ਪੋਜੀਸ਼ਨ ਅੱਜ ਵਰਗੀ ਨਹੀਂ ਸੀ, ਕਿਉਂਕਿ ਅੱਜ ਉਹਨਾਂ ਦੇ ਮਗਰ Bhagwant Maan ਹੋਣੀ ਖਲੋਤੇ ਆ, ਆ ਮਾਫ ਕਰਨਾ, ਅਰਵਿੰਦ ਕੇਜਰੀਵਾਲ ਹੋਣੀ ਖਲੋਤੇ ਆ। ਤਾਂ ਉਹਦੀ ਸਥਿਤੀ ਦੇ ਵਿੱਚ ਹੁਣ Bhagwant Maan ਜਦੋਂ ਹੁਣ ਹਸਪਤਾਲ 'ਚ ਦਾਖਲ ਆ, ਤਾਂ ਉਹਦੇ ਵਿੱਚ ਤਾਂ ਕੁਝ ਵੀ ਹੋ ਸਕਦਾ ਕਿ ਹਾਂ ਵੀ ਅਸਤੀਫਾ ਉਹ ਮੰਗ ਕੀਤੀ ਜਾਵੇ ਕਿ ਹਾਂ ਵੀ ਤੁਸੀਂ ਅਸਤੀਫਾ ਦਿਓ। ਪਰ ਸਿੱਧੂ ਸਾਹਿਬ, ਗੱਲ ਇਹ ਮੁੱਕਦੀ ਆ ਕਿ Bhagwant Maan ਇੰਨੀ ਆਸਾਨੀ ਨਾਲ ਅਸਤੀਫਾ ਦੇਣ ਨੂੰ ਤਿਆਰ ਹੋ ਜਾਣਗੇ, ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਇਹ ਹੈਗਾ। ਔਰ ਇਹਦੇ ਸਾਰੇ ਸਿਨੈਰੀਓ ਦੇ ਵਿੱਚ ਮੈਂ ਫਿਰ ਦੁਬਾਰਾ ਸੁਖਪਾਲ ਸਿੰਘ ਖਹਿਰੇ ਹੋਣਾ ਤੇ ਆਉਣਾ। ਸੁਖਪਾਲ ਸਿੰਘ ਖਹਿਰੇ ਹੋਣਾ ਦੀ ਜਿਹੜੀ ਅਪੀਲ ਆ, ਖਾਸ ਤੌਰ ਤੇ ਉਹਨਾਂ ਇਕਾਨਵੇਂ ਵਿਧਾਇਕਾਂ ਨੂੰ, ਉਹਨਾਂ ਨੇ ਕੰਵਰ ਵਿਜੇ ਪ੍ਰਤਾਪ ਦੀ ਵੀ ਗੱਲ ਕੀਤੀ ਕਿ ਉਹ ਹਮੇਸ਼ਾ ਮੁੱਦਿਆਂ ਦੀ ਗੱਲ ਕਰਦਾ, ਤੇ ਇਕਾਨਵੇਂ ਵਿਧਾਇਕਾਂ ਨੂੰ ਉਹਨਾਂ ਨੇ ਇਹ ਗੱਲ ਕਹੀ ਆ ਕਿ ਤੁਹਾਨੂੰ ਦਿੱਲੀ ਵਾਲਿਆਂ ਨੇ ਨਹੀਂ ਜਿਤਾਇਆ, ਤੁਹਾਨੂੰ ਪੰਜਾਬ ਦੀਆਂ ਲੋਕਾਂ ਨੇ ਜਿਤਾਇਆ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਜ਼ਰੂਰੀ ਆ ਕਿ ਤੁਸੀਂ Bhagwant Maan ਦੇ ਨਾਲ ਹੋ। ਚਲੋ ਇਹ ਕਿਸੇ ਤਰੀਕੇ ਨਾਲ ਹੋਰ ਅਪੀਲ ਜਿਹੜੀ ਹੋ ਸਕਦੀ ਹੈ, ਪਰ ਸਿੱਧੂ ਜੀ, ਇੰਨਾ ਸੌਖਾ ਲੱਗਦਾ ਨਹੀਂ ਹੈ ਕਿ ਹਾਂ ਭਈ Bhagwant Maan ਨੂੰ ਆਉਂਦਿਆਂ ਕੁਝ ਘੰਟਿਆਂ ਦੇ ਵਿੱਚ ਹਟਾਇਆ ਜਾ ਸਕਦਾ। ਬਾਕੀ ਸਿੱਧੂ ਸਾਹਿਬ, ਰਾਜਨੀਤੀ ਦੇ ਵਿੱਚ ਬਹੁਤ ਕੁਝ ਸੰਭਵ ਆ। ਇਹ ਵੀ ਪਤਾ ਲੱਗਾ ਕਿ Aam Aadmi Party ਦੀ ਹਾਈਕਮਾਨ ਕੋਲ Bhagwant Maan ਜਿਹੜੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੇ, ਕਥਿਤ ਤੌਰ ਤੇ ਬਹੁਤ ਕੁਝ ਏਦਾਂ ਦਾ ਪਿਆ ਆ ਉਹਨਾਂ ਕੋਲ ਕਿ ਜੇਕਰ ਉਹ ਚਾਹਣ ਤੇ ਇੱਕ ਮਿੰਟ 'ਚ ਅਸਤੀਫਾ ਵੀ ਲੈ ਸਕਦੇ। ਇਹ ਵੀ ਚਰਚਾਵਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲਦੀਆਂ ਪਈਆਂ।
ਚਲੋ ਦੇਖਦੇ ਹਾਂ ਕਿ ਹੁਣ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਪਰ ਕੁਝ ਘੰਟੇ ਜਿਹੜੇ ਆ ਬਹੁਤ ਅਹਿਮ ਨੇ, ਸਿਚੁਏਸ਼ਨ ਕਿਸੇ ਵਾਲੇ ਪਾਸੇ ਨੂੰ ਵੀ ਜਿਹੜੀ ਆ ਮੁੜ ਸਕਦੀ ਹੈ। ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ, ਚਰਚਾ ਕੀਤੀ। ਇਸ ਤੇ ਮੈਂ ਮੌਜੂਦ ਸ਼ਾਇਦ ਤੁਹਾਨੂੰ ਜਿਹੜਾ ਇਹ ਪ੍ਰੋਗਰਾਮ ਪਸੰਦ ਆਇਆ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।